ਸ਼੍ਰੀ ਗੌਰਪ੍ਰੀਤ ਸਿੰਘ ਭੁੱਲਰ ਆਈਪੀਐਸ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦੀਆਂ ਹਦਾਇਤਾਂ ਤੇ ਸ਼੍ਰੀ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਅਤੇ ਸ਼੍ਰੀ ਨਵਜੋਤ ਸਿੰਘ ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਹਰਮਿੰਦਰ ਸਿੰਘ ਏਸੀਪੀ ਡਿਟੈਕਟਿਵ ਅੰਮ੍ਰਿਤਸਰ ਦੀ ਨਿਗਰਾਨੀ ਹੇਠ ਇੰਸਪੈਕਟਰ ਸਰਮੇਲ ਸਿੰਘ ਇੰਚਾਰਜ ਸੀਆਈਐਸਟਾਫ ਦੋ ਅੰਮ੍ਰਿਤਸਰ ਦੀ ਪੁਲਿਸ ਪਾਰਟੀ ਏਐਸਆਈ ਦਵਿੰਦਰ ਸਿੰਘ ਸਮੇਤ ਸਾਥੀ ਕਰਮਚਾਰੀਆਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਇਨ੍ਹਾਂ ਪਾਸੋਂ ਇੱਕ ਪਿਸਤਲ 32 ਬੋਰ ਤੇ ਦੋ ਜਿੰਦਾ ਰੋਂਦ ਇੱਕ ਰਿਵਲਵਰ 32 ਬੋਰ ਤੇ ਦੋ ਜਿੰਦਾ ਰੋਂਦ ਕਾਰਕ੍ਰੇਟਾ ਬਿਨਾ ਨੰਬਰੀ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਸਰਦਾਰ ਗੁਪਚਿੰਗ ਪੁੱਲਰ ਮਾਜੂਬ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਈਆ ਹਾਦਤਾਂ ਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਦਾਰ ਰਮਿੰਦਰ ਸਿੰਘ ਏਸੀਪੀ ਡਿਟੈਕਟਿਵ ਤੇ ਏਸੀਆਈ 2 ਦੇ ਇੰਚਾਰਜ ਸਰ ਮੀਲ ਸਿੰਘ ਨਿਪਾਲਿਸ ਪਾਰਟੀ ਨੇ ਇੱਕ ਵਿਅਕਤੀ ਨੂੰ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਇੱਕ ਪਿਸਤਲ 32 ਬੱਤੀਪੋਰ ਦੋ ਜਿੰਦਾ ਰੌਂਦ ਤੇ ਇੱਕ ਰਿਵਾਲਵਰ 32 ਬੱਤੀਪੋਰ ਦੋ ਜਿੰਦਾ ਰੌਂਦ ਇੱਕ ਕ੍ਰੇਟਾ ਕਾਰ ਬ੍ਰਾਹਮਤ ਕੀਤੀ ਪੁਲਿਸ ਪਾਰਟੀ ਨੇ ਫਤਿਹਗੜ ਸ਼ੁਕਰਚੱਕ ਪੁਲ ਦੇ ਕੋਲ ਇੱਕ ਵਾਹਨਾਂ ਦੀ ਚੈਕਿੰਗ ਕਰਦੇ ਹੋਏ ਇੱਕ ਕ੍ਰੇਟਾ ਕਾਰ ਬੜੀ ਤੇਜ਼ੀ ਨਾਲ ਜਿਹੜੀ ਕਿ ਬਟਾਲਾ ਸਾਈਡ ਤੋਂ ਆ ਰਹੀ ਸੀ ਉਹਨੂੰ ਦੇਖ ਕੇ ਪੁਲਿਸ ਪਾਰਟੀ ਨੂੰ ਤੇ ਕਾਰ ਚਾਲਕ ਨੇ ਗੱਡੀ ਨੂੰ ਪਿੱਛੇ ਨੂੰ ਮੋੜਨ ਦੀ ਕੋਸ਼ਿਸ਼ ਕੀਤੀ ਜਿਸ ਤੇ ਬੜੀ ਮੁਸ਼ਕਲ ਦੇ ਨਾਲ ਪੁਲਿਸ ਪਾਰਟੀ ਨੇ ਉਹ ਗੱਡੀ ਨੂੰ ਰਾਉਂਡ ਅਪ ਕੀਤਾ ਜਿਸ ਵਿਚੋਂ ਦੋ ਵਿਅਕਤੀ ਜਿਨ੍ਹਾਂ ਦੇ ਨਾਮ ਹਨ ਹਰਪ੍ਰੀਤ ਸਿੰਘ ਔਰ ਫਰਮਨ ਪੁੱਤਰ ਇਕਬਾਲ ਸਿੰਘ ਵਾਸੀ ਨਾਥਪੁਰ ਕਾਦੀਆ ਇਸਮਾਇਲ ਪੁੱਤਰ ਸ਼ਿੰਦੇ ਵਾਸੀ ਗਲੀ ਨੰਬਰ 3 ਗੁਰਦੇਵ ਬਾਦਰ ਕਲੋਨੀ ਬਟਾਲਾ ਰੋਡ ਬਟਾਲਾ ਬਟਾਲਾ ਇਹਨਾਂ ਪਾਸੋਂ ਦੋ ਵੈਪਨ ਇੱਕ ਬੱਤੀ ਬੋਰ ਪਿਸਟਲ ਦੋ ਜਿੰਦਾ ਰੌਂਦ ਇੱਕ ਰਵਾਲਵਰ ਦੋ ਜਿੰਦਾ ਰੌਂਦ ਤੇ ਇੱਕ ਚਿੱਟੇ ਰੰਗ ਦੀ ਕੈਟਾ ਬਿਨਾਂ ਨੰਬਰੀ ਕਾਰ ਬਰਾਮਦ ਕੀਤੀ ਗਈ ਇਹਦੇ ਵਿੱਚ ਇੱਕ ਦਸਨਯੋਗ ਗੱਲ ਇਹ ਹੈ ਕਿ ਗ੍ਰਿਫਤਾਰ ਤੋਸ਼ੀਆਂ ਵੱਲੋਂ ਇਹ ਵੈਪਨ ਜਿਹੜਾ ਸੀਗਾ ਇਹ ਇੱਕ ਵੈਪਨ ਇਹਨਾਂ ਚੋਂ ਇਹ ਹਸ਼ਾਰਪੁਰ ਤੋਂ ਚੋਰੀ ਕੀਤਾ ਗਿਆ ਸੀ ਜਿਸ ਤੇ ਇੱਕ ਮੁਕਦਮਾ 263 2022 ਦਾ 452 380 ਦਾ ਉੱਥੇ ਦਰਜ ਹੈ ਅਗਲੀ ਤਫਤੀਸ਼ ਜਾਰੀ ਹੈ ਅਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅਗਲੀ ਜਿਹੜੀ ਹੈ ਪੁੱਛਗਿੱਛ ਬਰੀਕੀ ਨਾਲ ਕੀਤੀ ਜਾਏਗੀ